ਜੀ ਤੁਹਾਡਾ ਨਾਂ ਜੀ?
ਬਘੇਲ ਸਿੰਘ ਜੀ।
ਬਘੇਲ ਸਿੰਘ ਜੀ, ਇਹ ਪਰਾਲੀ ਨੂੰ ਕਿਉਂ ਅੱਗ ਲਾਈ? ਸਰਕਾਰ ਤੇ ਮਨਾ ਕਰਦੀ ਕਿ ਨਹੀਂ ਲਾਣੀ।
ਇਹ ਜੀ ਸਰਕਾਰ ਤਾਂ ਮਨਾ ਐਵੇਂ ਜਾਣ ਕੇ ਕਰਦੀ ਆ, ਰੁਪਈਆ ਕਿਸਾਨਾਂ ਨੂੰ 6000 ਦੇਣ ਏਕੜ ਦਾ। ਇਹ ਕਹਿੰਦੇ ਆ ਵੀ ਦਿੱਲੀ ਧੂੰਆਂ ਜਾਂਦਾ ਆ, ਤੇ ਜੇ ਦਿੱਲੀ ਧੂੰਆਂ ਜਾਂਦਾ ਤੇ ਉੱਥੇ ਇੰਨੀਆਂ ਫੈਕਟਰੀਆਂ ਚੱਲਣ ਡੀਆਂ, ਉਹਨਾਂ ਨੂੰ ਉਹ ਚਿਮਨੀਆਂ ਨਹੀਂ ਦੀਦੀਆਂ ਏਡੀਆਂ ਏਡੀਆਂ ਤਗੜੀਆਂ।
ਤੇ ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਆ ਵੀ ਸਾਨੂੰ ਰੁਪਈਆ 6000 ਕਿੱਲੇ ਦਾ ਦੇਣ ਤੇ ਅਸੀਂ ਬੰਦ ਕਰ ਦਾਂਗੇ ਅੱਗ।
ਤੇ ਤੁਸੀਂ ਠੀਕ ਹੈ, ਧੰਨਵਾਦ ਜੀ। ਤੁਹਾਡਾ ਨਾਮ?
ਹਰਵਿੰਦਰ ਸਿੰਘ ਮੇਰਾ ਨਾਮ।
ਰਵਿੰਦਰ ਸਿੰਘ ਜੀ, ਇਹ ਪਰਾਲੀ ਨੂੰ ਕਿਉਂ ਅੱਗ ਲਾਈ? ਸਰਕਾਰ ਨੇ ਮਨਾ ਕੀਤਾ, ਇੰਨਾ ਨੁਕਸਾਨ ਹੁੰਦਾ, ਕਿਉਂ ਇਹ ਮਜਬੂਰੀ ਤੁਹਾਡੀ?
ਸਰਕਾਰ ਦੇਖੋ ਵੈਸੇ ਵੀ ਕਿਸਾਨਾਂ ਪਿੱਛੇ ਵੈਸੇ ਪਈ ਹੈ ਤੇ ਕੁਝ ਨਾ ਕੁਝ ਕੋਈ ਨਾ ਕੋਈ ਨਵਾਂ ਕਾਨੂੰਨ ਲਿਆ ਕੇ ਤੇ ਕਿਸਾਨਾਂ ਨੂੰ ਦੱਬਣ ਨੂੰ ਫਿਰਦੀ ਹੈ। ਕੋਈ ਕਾਨੂੰਨ ਤਾਂ ਨਹੀਂ ਹੈ ਕੋਈ, ਜਾਂ ਤੇ ਫਿਰ ਸਾਡੀਆਂ ਜੋ ਪੈਲੀਆਂ, ਸਾਡੇ ਜੋ ਫਸਲ ਦਾ ਬੀਜਣ ਦਾ ਟਾਈਮ ਆ, ਉਹ ਸਾਡਾ ਲੰਘਦਾ ਜਾਂਦਾ, ਅਸੀਂ ਕਿੱਥੇ ਕਰੀਏ? ਨਾ ਇਹਨਾਂ ਲੇਬਰ ਲੱਭਣ ਦੀ ਆ, ਕੋਈ ਵੀ ਗੱਠਾਂ ਬੰਨਣ ਵਾਲੇ ਲੇਬਰ ਦੱਸੋ ਸਾਨੂੰ ਇਹ ਕਿੱਥੇ ਆ? ਆ ਸਾਰ ਮੇਰੇ ਕੋਲ ਆ ਜਾਓ, ਮੈਂ ਕਿੰਨੀਆਂ ਗੱਠਾਂ ਦੁਕਾਨਾਂ ਉੱਥੇ ਚੁੱਕਣ ਵਾਲੀਆਂ ਪਈਆਂ, ਕਿਸੇ ਨੇ ਵੀ ਨਹੀਂ ਚੁੱਕੀਆਂ ਆਣ ਕੇ। ਤੇ ਜਿਹੜੀ ਸਾਡੀ ਫਸਲ ਬੀਜਣ ਦਾ ਟਾਈਮ ਆ, ਅਸੀਂ ਉਹ ਕਿੱਦਾਂ ਬੀਜਾਂਗੇ? ਇਹ ਅੱਗ ਲਾ ਕੇ ਬੀਜਾਂਗੇ ਜੇ ਸਾਨੂੰ ਕੋਈ ਮਿਲ ਨਹੀਂ ਰਿਹਾ, ਕੋਈ ਸਾਧਨ ਨਹੀਂ ਮਿਲ ਰਿਹਾ। ਅਸੀਂ ਤਾਂ ਕਹਿੰਦੇ ਆ ਸਰਕਾਰ ਫਿਰ ਸਾਨੂੰ ਬੋਨਸ ਦੇਵੇ, ਅਸੀਂ ਨਹੀਂ ਅੱਗ ਲਾਉਂਦੇ, ਸਾਨੂੰ ਕੁਝ ਦਵੇ ਤੇ ਅਸੀਂ ਨਹੀਂ ਅੱਗ ਲਾਉਂਦੇ। ਅਸੀਂ ਕੋਈ ਆਪਣੀ ਲੇਬਰ ਲਾ ਕੇ ਤੇ ਅਸੀਂ ਆਪੇ
ਕਿੰਨਾ ਮੁਆਵਜ਼ਾ ਮੰਗਦੇ ਤੇ ਤੁਹਾਡੀ ਅੱਗ ਰੁਕ ਸਕਦੀ ਹੈ?
ਕੋਈ ਨਾ ਕੋਈ 6-7 ਹਜ਼ਾਰ ਰੁਪਈਆ ਸਾਨੂੰ ਦਵੇ ਤੇ ਸਹੀ, ਸਾਡੀ ਲੇਬਰ ਕੱਢ ਕੇ ਸਾਨੂੰ ਪਤਾ ਲੱਗੇ ਕਿ ਲੇਬਰ ਜਾ ਕੇ ਤੁਸੀਂ ਪੁੱਛੋ, 500-500 ਰੁਪਈਆ ਇੱਕ ਬੰਦਾ ਦਿਹਾੜੀ ਦਾ ਮੰਗ ਰਿਹਾ।
ਪਰ ਦਿੱਲੀ ਦੀ ਸਰਕਾਰ ਕਹਿੰਦੀ ਹੈ ਜਿਹੜੀ ਆ, ਉਹ ਕਹਿੰਦੀ ਹੈ ਜੇ ਧੂਏ ਨਾਲ ਦਿੱਲੀ ਦਾ ਸਿਸਟਮ ਖਰਾਬ ਹੁੰਦਾ।
ਤੇ ਚਲੋ ਇਹਦੇ ਨਾਲ ਹੀ ਇਹ ਤਾਂ ਚਲੋ ਅਸੀਂ ਵਾਤਾਵਰਨ ਠੀਕ ਆ, ਇਹਦੇ ਨਾਲ ਕਿੰਨੇ ਸੋਚ 1% ਖਰਾਬ ਹੁੰਦਾ ਉਹ ਤੇ ਵਾਤਾਵਰਨ ਅਸੀਂ ਕਿੰਨੇ ਪਰਸੈਂਟ ਬਣਾ ਕੇ ਦੇ ਰਹੇ ਆ ਇਹਨਾਂ ਨੂੰ। ਹਰਿਆਲੀ ਵੀ ਸਾਡੇ ਮੱਦੇ ਖੇਤਾਂ 'ਚ ਹੁੰਦੀ ਆ। ਤੇ ਜੇ ਅਸੀਂ ਵੇਖੋ ਆ ਬੁੱਟਰ ਮਿੱਲ ਜਾਣ ਕੇ ਵੇਖੋ ਤੁਸੀਂ ਕਿ ਕਿੰਨਾ ਧੂੰਆਂ ਉੱਥੇ ਨਿਕਲ ਰਿਹਾ ਵਾ। ਕੀ ਗੱਲ, ਉਹ ਵਾਤਾਵਰਨ ਖਰਾਬ ਨਹੀਂ ਹੁੰਦਾ? ਕਿੰਨੀਆਂ ਫੈਕਟਰੀਆਂ ਚੱਲ ਰਹੀਆਂ, ਉਹ ਵਾਤਾਵਰਨ ਖਰਾਬ ਨਹੀਂ ਕੋਈ? ਇਹ ਸਿਰਫ ਕਿਸਾਨਾਂ ਦਾ ਧੂੰਆਂ ਦਿਖਦਾ ਇਹਨਾਂ ਨੂੰ ਹੈ। ਅਸੀਂ ਜੇ ਠੀਕ ਆ, ਅਸੀਂ ਅੱਗ ਲਾਉਂਦੇ ਆ ਤੇ ਅਸੀਂ ਵਾਤਾਵਰਨ ਕਿੰਨਾ ਤਿਆਰ ਕਰਕੇ ਦਿੰਨੇ ਆ, ਇਹ ਵੀ ਦੱਸਣ ਸਾਨੂੰ। ਨਹੀਂ ਤਾਂ ਤੇ ਦਿੱਲੀ ਸਾਨੂੰ ਕੋਈ ਵਾਤਾਵਰਨ ਤਿਆਰ ਕਰਕੇ ਦੇਣ ਦੀ ਹੈ? ਜਿਹੜੀਆਂ ਉੱਥੇ ਫੈਕਟਰੀਆਂ ਚੱਲਣ ਦੀਆਂ ਵਾ, ਕੀ ਉਹ ਵਾਤਾਵਰਨ ਤਿਆਰ ਕਰਨੀ ਹੈ? ਕੀ ਉੱਥੇ ਹੈਗਾ ਕੁਛ? ਅਸੀਂ ਤਾਂ ਸਗੋਂ ਹਰਿਆਲੀ ਤੇ ਇਹੋ ਫਸਲਾਂ ਹਰੀਆਂ ਹੋਣੀਆਂ ਵਾ, ਇਹਨਾਂ ਤੋਂ ਵਾਤਾਵਰਨ ਤਿਆਰ ਹੋਣਾ, ਆਕਸੀਜਨ ਵੀ ਨਾ। ਤੇ ਕਿਹੜੀ ਚੀਜ਼ ਵਾ ਦੱਸੋ? ਆਹ ਕਿਸਾਨਾਂ ਨੂੰ ਕਿਉਂ ਦੱਬਣ ਨੂੰ ਫਿਰਦੀ ਹੈ ਸਰਕਾਰ? ਇਹ ਤੇ ਨਜਾਇਜ਼, ਇਹ ਤੇ ਐਵੇਂ ਜਾਣ ਕੇ ਹੀ ਆ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਕਿਸੇ ਦਾ ਨੱਪ ਕੇ ਰੱਖੋ, ਇਹ ਬਸ ਉੱਠਣ ਨਾ ਕਿਸੇ ਗੱਲੋਂ ਹੀ, ਤੇ ਬਸ ਗੱਲਾਂ ਇਹੋ।